ਖਬਰ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਥਾਣਾ ਸਦਰ ਪੱਟੀ ਅਧੀਨ ਪੈਂਦੀ ਪੁਲਿਸ ਚੌਂਕੀ ਘਰਿਆਲਾ ਦੇ ਇੰਚਾਰਜ ਅੰਮ੍ਰਿਤਪਾਲ ਸਿੰਘ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ, ਇੱਕ ਗੰਭੀਰ ਰੂਪ 'ਚ ਜ਼ਖਮੀ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਨੇ ਦੱਸਿਆ ਕਿ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਸਬ ਇੰਸਪੈਕਟਰ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਪੱਟੀ ਵਿਖੇ ਭੇਜ ਦਿੱਤਾ ਗਿਆ ਅਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਤਰਨਤਾਰਨ ਤੋਂ ਰਿੰਪਲ ਗੋਲਨ ਦੀ ਰਿਪੋਰਟ, Live Bharat.
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਕਿੱਥੋਂ ਜਾਣੇ ਵੀਰ ਜੀ ਤੁਸੀਂ?
ਮੈਂ ਮੋਗੇ ਜ਼ਿਲ੍ਹੇ ਤੋਂ ਜੀ।
ਅਹ ਅੱਜ ਇਹਨਾਂ ਦੀ ਡੈਥ ਹੋਈ ਹੈ ਅੰਮ੍ਰਿਤਪਾਲ ਸਿੰਘ, ਕੀ ਲੱਗਦਾ ਸੀ ਤੁਹਾਡੇ?
ਮੇਰੇ ਮਾਸੜ ਜੀ ਦੇ ਬੇਟੇ ਸੀਗੇ ਜੀ।
ਤੇ ਕਿੱਥੇ ਡੈਥ ਹੋਈ ਹੈ ਤੇ ਕਿਵੇਂ ਹੋਈ ਹੈ ਜੀ?
ਇਹ ਕੈਰੋਂ ਲਾਗੇ ਕੋਲੇ ਹੋਈ ਆ ਉਹਨਾਂ ਦੀ ਡੈਥ ਜੀ।
ਕੀ ਗੱਲ ਬਣੀ ਸੀ?
ਗੱਲ ਰਾਤ ਡਿਊਟੀ ਤੋਂ ਕਿਤੇ ਪਹਿਲਾਂ ਰੇਡ ਰੂਟ ਤੇ ਸੀਗੇ, ਮੈਨੂੰ ਵੀ ਹੁਣੇ ਹੀ ਪਤਾ ਲੱਗਾ ਸਵੇਰ ਸਵੇਰ ਹੀ, ਮਤਲਬ ਉਹਨਾਂ ਦੇ ਜਿਹੜੇ ਨਾਲ ਦੇ ਸੀਗੇ ਮੁੰਡੇ ਉਹਨਾਂ ਤੋਂ ਹੀ ਪਤਾ ਲੱਗਾ। ਤੇ ਆ ਰਹੇ ਸੀਗੇ ਉਧਰੋਂ, ਪਹਿਲਾਂ ਤਾਂ ਡੀਐਸਪੀ ਸਾਹਿਬ ਦਾ ਕੋਈ ਫੋਨ ਆਇਆ ਉਹਨਾਂ ਨੂੰ, ਉੱਥੇ ਸ਼ਾਇਦ ਗਏ ਆ, ਤੇ ਉਦੋਂ ਬਾਅਦ ਚ ਵਾਪਸ ਆ ਰਹੇ ਸੀਗੇ ਤੇ ਗੱਡੀ ਉਹਨਾਂ ਦੀ ਟਾਹਲੀ 'ਚ ਵੱਜੀ ਹੈ ਜੀ। ਤੇ ਨਾਲ ਇੱਕ ਬ- ਮੁੰਡਾ ਹੋਰ ਸੀਗਾ ਜੀ ਰਾਜ, ਉਹਨਾਂ ਦਾ ਫਰੈਂਡ ਹੀ ਸੀਗਾ ਜੀ, ਉਹ ਵੀ ਤਰਨ ਤਾਰਨ ਹਸਪੀਟਲ ਦੇ ਵਿੱਚ ਆਈ ਆਈਸੀਯੂ ਦੇ ਵਿੱਚ। ਤੇ ਮੇਰਾ ਬ੍ਰਦਰ ਸੀਗਾ ਜੀ। ਉਹਨਾਂ ਦੀ ਮਤਲਬ ਕੰਡੀਸ਼ਨ ਜਿਹੜੀ ਮੈਂ ਦੇਖੀ ਆ ਬਹੁਤ ਜ਼ਿਆਦਾ ਲੈਫਟ ਹੈਂਡ ਸਾਈਡ ਤੋਂ ਮਤਲਬ ਸਾਰਾ ਹੀ ਪਾਸਾ ਫਿਸ ਗਿਆ ਉਹਨਾਂ ਦਾ ਜੀ, ਲੱਤ ਟੁੱਟ ਗਈ ਜੀ।
ਮੌਕੇ ਤੇ ਡੈਥ ਹੋਈ ਹੈ ਜਾਂ ਉਹ
ਐਟ the ਸਪੌਟ ਹੀ। ਅਹ, ਨਹੀਂ ਇੰਨਾ ਮੈਨੂੰ ਕਨਫਰਮ ਨਹੀਂਗਾ, ਮੈਂ ਵੀ ਹੁਣੇ ਪਹੁੰਚਿਆ ਇੱਥੇ ਜੀ, ਮੋਗੇ ਤੋਂ ਆਇਆ ਮੈਂ। ਤੇ ਅਕੋਰਡਿੰਗ ਟੂ ਕੰਡੀਸ਼ਨ ਤਾਂ ਇਹੀ ਲੱਗਦਾ ਵੀ ਸ਼ਾਇਦ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੋਊਗੀ ਜੀ। ਮੈਂ ਹੁਣ ਦੇਖ ਕੇ ਹਟਿਆ ਉਹਨਾਂ ਦੀ ਬੋਡੀ ਨੂੰ।
ਕੀ ਨਾ ਵੀਰ ਜੀ ਆਪਣਾ?
ਜੀ ਹਰਪ੍ਰੀਤ ਸਿੰਘ ਵੀਰ ਜੀ ਬਲਟੋਏ ਤੋਂ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ? ਕੀ ਜਿਹੜੀ ਘਟਨਾ ਹੋਈ, ਕੀ ਉਹਦੇ ਬਾਰੇ ਪਤਾ ਤੁਹਾਨੂੰ?
ਬਹੁਤ ਹੀ ਪਿਆਰਾ ਮਿੱਤਰ ਸੀ ਵੀਰ ਜੀ, ਤੇ ਸਾਡੇ ਉੱਥੇ ਬਲਟੋਏ ਐਸਐਚਓ ਤੈਨਾਤ ਰਹੇ ਆ। ਬਹੁਤ ਵਧੀਆ ਯਾਨੀ ਕਿ ਸੁਭਾਅ ਸੀ, ਨੌਕਰੀ ਪ੍ਰਤੀ ਬਹੁਤ ਲਗਾਨ ਸੀ ਇਹਨਾਂ ਦੀ।
ਕੀ ਗੱਲ ਹੋਈ, ਕਿਸ ਤਰ੍ਹਾਂ ਆਇਆ?
ਐਕਸੀਡੈਂਟ ਹੋ ਗਿਆ ਕਹਿੰਦੇ ਤਿੰਨ ਵਜੇ ਭਾਈ, ਉਸੇ ਰੇਡ ਤੇ ਚੱਲੇ ਸੀ ਤੇ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ। ਉੱਥੇ ਗੱਡੀ ਵੀ ਦੇਖ ਕੇ ਆਏ, ਪੂਰੀ ਡੈਮੇਜ ਹੋਈ, ਅੱਗੋਂ ਐਕਸੀਡੈਂਟ ਹੀ ਹੋਇਆ ਵਾ ਜੀ।
ਹਾਂਜੀ ਸਰ, ਜਿਹੜਾ ਅੱਜ ਐਕਸੀਡੈਂਟ ਹੋਇਆ ਹੈ ਜੀ ਆ ਕੈਰੋਂ ਦੇ ਲਾਗੇ, ਕੀ ਮਾਮਲਾ ਸਾਰਾ ਜੀ ਜਿਹੜੇ ਇੰਚਾਰਜ ਸਾਹਿਬ ਦੀ ਡੈਥ ਹੋਈ?
ਇਹ ਨਾ ਸਾਡੇ ਸਬ ਇੰਸਪੈਕਟਰ ਸਾਹਿਬ ਸੀਗੇ ਅੰਮ੍ਰਿਤਪਾਲ ਸਿੰਘ, ਚੌਂਕੀ ਇੰਚਾਰਜ ਘਰਿਆਲਾ ਸੀਗਾ। ਰਾਤੀ ਇਹਨਾਂ ਦੀ ਗੱਡੀ ਜਿਹੜੀ ਕਰੀਬ ਤਿੰਨ ਵਜੇ ਦੇ ਇਹ ਐਕਸੀਡੈਂਟ ਹੋ ਗਈ। ਐਕਸੀਡੈਂਟ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੈੱਡ ਹਾਊਸ ਰਖਾਈ ਗਈ ਹੈ। ਅਗਲੀ ਕਾਰਵਾਈ ਜਿਹੜੀ ਆ ਉਹ ਹੁਣ ਤਫਤੀਸ਼ ਚੱਲਦੀ ਹੈ, ਅਮਲ ਵਿੱਚ ਚੱਲੀ ਜਾਏਗੀ।
ਕਿਹੜੀ ਗੱਡੀ ਹੈ ਜੀ ਜਿੱਤੇ ਹੋਇਆ ਤੇ ਕਿੱਥੋਂ ਆ ਰਹੇ ਸੀਗੇ ਜੀ?
ਇਹ ਬ੍ਰਿਜਾ ਗੱਡੀ ਸੀ, ਪੱਟੀ ਵਾਲੀ ਸਾਈਡ ਤੋਂ ਆ ਰਹੇ ਸੀਗੇ ਤੇ ਇਹ ਤਰਨਤਾਰਨ ਸਾਈਡ ਤੋਂ ਜਾ ਰਹੇ ਸੀ।
ਤੇ ਡਿਊਟੀ ਦੇ ਕੋਈ ਸੰਬੰਧ 'ਚ?
ਹਾਂ, ਡਿਊਟੀ ਸੰਬੰਧ ਚੈਕਿੰਗ ਹੋ ਸਕਦਾ, ਚੈਕਿੰਗ ਹੁਣ ਤਫਤੀਸ਼ ਕਰਦੇ ਹਾਂ ਕਿਹੜੀ ਡਿਊਟੀ ਸੰਬੰਧ ਜਾ ਰਹੇ ਸੀ।